Good morning. ਤਰੀਕ ਹੋ ਚੁੱਕੀ ਹੈ ਦੋ, ਤੇ ਜਿਹੜੀ ਗੱਲ ਮੈਂ ਕਰਨੀ ਸੀ, ਇੱਕ ਵੱਜ ਗਿਆ, ਗਲਾ ਬੈਠ ਗਿਆ। ਗੁਰਦੁਆਰਾ ਸਾਹਿਬ ਤੋਂ ਹੁਣ ਆਏ ਆ, ਕਿਉਂਕਿ ਉੱਥੇ ਕੀਰਤਨ ਚੱਲ ਰਿਹਾ ਸੀ, ਬੜਾ ਆਨੰਦ ਆ ਰਿਹਾ ਸੀ, ਦਿਲ ਕਰਦਾ ਸੀ ਬੈਠੇ ਰਹੀਏ, ਬੈਠੇ ਰਹੀਏ। ਉਹ ਬੈਠਿਆਂ ਬੈਠਿਆਂ ਇੰਨਾ ਕੁ ਟਾਈਮ ਹੋ ਗਿਆ ਨਾ, ਤੇ ਹੁਣ ਸਵੇਰੇ ਸਵਾ ਦੋ ਵਜੇ ਗਾਗਰ ਦੀ ਸੇਵਾ, ਇੱਕ ਵੱਜ ਚੁੱਕਾ ਹੈ। ਆਏ ਸੀ ਸੌਣ ਵਾਸਤੇ ਕਿ ਦੋ ਘੰਟੇ ਜਾ ਕੇ ਰੈਸਟ ਕਰ ਲੈਂਦੇ ਹਾਂ, ਫਿਰ ਉੱਠ ਜਾਂਗੇ। ਹੁਣ ਮੈਂ ਆਖਿਆ ਨਹੀਂ ਯਾਰ, ਉਹ ਸੌਂਦੇ ਆ। ਜਦੋਂ ਮੈਂ ਅਲਾਰਮ ਲਾਉਣ ਲੱਗਾ ਨਾ, ਤੇ ਡੇਢ ਵਜੇ ਦਾ ਅਲਾਰਮ ਲਾਈ ਜਾਂਦਾ, ਮੈਂ ਚੱਲ ਅੱਧਾ ਘੰਟਾ ਨਹਾਉਣ ਨਹਾਉਣ 'ਤੇ ਵੀ ਲੱਗ ਜਾਊਗਾ। ਤੇ ਜਦੋਂ ਸੋਚਿਆ ਕਿ ਟਾਈਮ ਇੱਕ ਅੱਧੇ ਘੰਟੇ ਵਾਸਤੇ ਸੌਣ ਵਾਸਤੇ ਕੋਸ਼ਿਸ਼ ਕਰਨੀ ਹੈ, ਅੱਧਾ ਘੰਟਾ ਸੋ ਗਿਆ ਤੇ ਕੰਮ ਖਰਾਬ ਹੋ ਜਾਊਗਾ, ਨੀਂਦ ਨਹੀਂ, ਜਾਗ ਨਹੀਂ ਆਣੀ। ਇਸ ਕਰਕੇ ਹੁਣ ਸੋਚਣ 'ਚ ਪਏ ਆ ਸੋਈਏ ਕਿ ਨਾ ਸੋਈਏ। ਇੱਕ ਤਰੀਕ ਦੀ ਰਾਤ ਇੱਦਾਂ ਦੀ ਆਈ ਹੈ ਕਿ ਅਸੀਂ ਇੱਕ ਮਿੰਟ ਵੀ ਨਹੀਂ ਸੋ ਕੇ ਕਿਹਾ, ਗਲੇ ਦੀ ਵੱਜ ਚੁੱਕੀ ਬੈਂਡ। ਆਹਾ।
Good morning once again. ਸੁੱਤੇ ਨਹੀਂ ਹੈਗੇ ਇੱਕ ਮਿੰਟ ਵੀ, ਦੋ ਵੱਜ ਗਏ ਨੇ। ਦੁਬਾਰਾ ਉੱਦਾਂ ਹੀ ਉੱਠ ਕੇ ਆ ਗਏ ਆ ਨਹਾ ਧੋ ਕੇ। ਹੁਣ ਚੱਲੇ ਆਪਾਂ ਗਾਗਰ ਦੀ ਸੇਵਾ ਤੇ, ਤੇ ਆਜੋ ਆਪਾਂ ਵੀ ਕਰਦੇ ਹਾਂ ਦਰਸ਼ਨ ਦੇ ਨਾਲੇ ਕਰਵਾਉਂਦੇ ਹਾਂ ਤੁਹਾਨੂੰ। ਚਲੋ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਸਤਨਾਮ। ਬਾਹਰੋਂ ਕਾਕਿਆਂ ਦੇ ਜੈਕਾਰਿਆਂ ਦੀ ਆਵਾਜ਼ਾਂ ਆ ਰਹੀਆਂ ਨੇ। ਸਤਨਾਮ ਵਾਹਿਗੁਰੂ। ਇੱਧਰ ਸੰਗਤਾਂ ਲੱਗੀਆਂ ਹੋਈਆਂ ਨੇ, ਬੈਠੇ ਹੋਈਆਂ ਨੇ। ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ
ਪਿੱਛੇ ਹੋ ਜਾਓ, ਮਾਤਾ ਜੀ ਪਿੱਛੇ ਹੋ ਜਾਓ। ਪਿੱਛੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ ਸਾਰੇ, ਖੁੱਲੇ ਹੋ ਜਾਓ, ਰਾਹ ਛੱਡ ਦੋ, ਰਾਹ ਛੱਡ ਦੋ। ਹੋ ਜਾਓ ਪਿੱਛੇ।
ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ, ਸਤਨਾਮ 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 ਵਾਹਿਗੁਰੂ।
ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ।
ਐ ਕਰਕੇ ਟੇਢਾ ਹੋ ਜਾਓ, ਕੋਈ ਨਹੀਂ ਹੁੰਦਾ। ਰੋਜ਼ ਹੋ ਜਾਂ ਤਾਂ ਫੋਟੋ ਖਿੱਚਦੇ ਨਹੀਂ ਇਹਨੂੰ ਮਿੰਟ।